ਪੰਜਾਬੀ ਨਿਊਜ਼ ਮੀਡੀਆ ਤੇ ਇਸ ਵੇਲੇ ਦੀ ਖਾਸ ਖਬਰ ਡੀਆਈਜੀ ਜਲੰਧਰ ਰੇਂਜ ਸ਼੍ਰੀ ਨਵੀਨ ਸਿੰਘਲਾ ਤੇ ਐਸਐਸਪੀ ਸ਼੍ਰੀ ਗੌਰਵ ਤੂਰਾ ਨੇ ਠੰਡੀ ਸੜਕ ਤੋਂ ਮੇਨ ਬੱਸ ਸਟੈਂਡ ਗੇਟ ਤੱਕ ਕੱਢਿਆ ਮਾਰਚ ਪਾਸਟ ਦੇਖੋ ਪੂਰੀ ਖਬਰ ਜੋ ਪੰਜਾਬ ਪੁਲਿਸ ਨੇ ਆਪਰੇਸ਼ਨ ਪਰਹਾਰ 2 ਜਿਹੜਾ ਹੈ ਲਾਂਚ ਕੀਤਾ ਹੈਗਾ ਅ ਜੇ ਆਪਰੇਸ਼ਨ ਪਰਹਾਰ 1 ਦੀ ਗੱਲ ਕਰੀਏ ਤਾਂ ਜਲੰਧਰ ਰੇਂਜ ਦੀ ਪਰਫਾਰਮੈਂਸ ਜਿਹੜੀ ਹੈ ਬੜੀ ਵਧੀਆ ਰਹੀ ਹੈ 2000 ਪਲੱਸ ਦੇ ਕਰੀਬ ਅਸੀਂ ਰੇਡਸ ਕੀਤੀਆਂ ਜਿਦੇ ਵਿੱਚੋਂ ਕਿ 500 ਪਲੱਸ ਰੇਡਸ ਜਿਹੜੀਆਂ ਕਪੂਰਥਲੇ ਵਿੱਚ ਇਕੱਲੇ ਹੋਈਆਂ ਅਸੀਂ 600 ਦੇ ਕਰੀਬ ਜਿਹੜਾ ਹੈ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਜਿਦੇ ਵਿੱਚ ਗੈਂਗਸਟਰਸ ਉਹਨਾਂ ਦੇ ਐਸੋਸੀਏਟ ਉਹਨਾਂ ਦੇ ਰਿਲੇਟਿਵ ਹਿਨੀਅਸ ਕ੍ਰਾਈਮ ਦੇ ਕ੍ਰਿਮੀਨਲਸ ਪੰਜਾਬ ਤੋਂ ਵੱਧ ਪੀਓ 100 ਤੋਂ ਵੱਧ ਪ੍ਰੀਵੈਂਟਿਵ ਰੀਟੈਂਸ਼ਨ ਇਸ ਦੇ ਨਾਲ ਹੀ ट्रैवल एजेंट्स ਗਨ ਹਾਊਸਸ ਚੈੱਕ ਕੀਤੇ ਐ ਏਰੀਆ ਡੋਮੀਨੇਟ ਕਰਕੇ ਰੱਖਿਆ ਜੇ ਆਪਰੇਸ਼ਨ ਪਰ ਹਰ ਟੂਰ ਦੀ ਗੱਲ ਕਰੀਏ ਤਾਂ ਅਸੀਂ ਸਵੇਰੇ 50 ਪਾਰਟੀਆਂ ਨੂੰ ਡਿਸਪੈਚ ਕੀਤਾ ਕਪੂਰਥਲੇ ਦੇ ਵਿੱਚ ਜੇ ਜਲੰਧਰ ਰੇਂਜ ਦੀ ਗੱਲ ਕਰੀਏ ਤਕਰੀਬਨ 200 ਪਾਰਟੀਆਂ ਸਵੇਰੇ ਗਈਆਂ ਰਹੀਆਂ ਔਰ ਲਾਸਟ ਰਿਪੋਰਟਸ ਹਾਂ ਤੱਕ 150 ਦੇ ਕਰੀਬ ਜਿਹੜੇ ਟਰਮੀਨਲਸ ਐ ਉਹਨਾਂ ਨੂੰ ਐਪਰੀਹੈਂਡ ਕੀਤਾ 100 ਤੋਂ ਵੱਧ ਜਿਹੜੇ ਹੈਗੇ ਅਰੈਸਟ ਹੋ ਚੁੱਕੇ ਆ ਔਰ ਇਹ ਜਿਹੜਾ ਆਪਰੇਸ਼ਨ ਪਰਹਾਰ 2A ਅਗਲੇ 72 ਘੰਟੇ ਤੱਕ ਇਹ ਚੱਲ ਜਾਰੀ ਰਹੇਗਾ ਇਹਦੇ ਵਿੱਚ ਅਸੀਂ 플ੈਗ ਮਾਰਚਸ ਪਲਾਨ ਕੀਤੇ ਅੱਜ ਅਸੀਂ ਜਿਵੇਂ ਬੱਸ ਸਟੈਂਡ ਦਾ 플ੈਗ ਮਾਰਚ ਕੀਤਾ ਹੈਗਾ ਰੇਲਵੇ ਸਟੇਸ਼ਨਸ ਤੇ 플ੈਗ ਮਾਰਚ ਕਰਾਂਗੇ ਏਰੀਆ ਡੋਮੀਨੇਟ ਕਰਕੇ ਰੱਖਾਂਗੇ ਔਰ ਇਹਦੇ ਨਾਲ ਹੀ ਨਾਈਟ ਆਪਰੇਸ਼ਨ ਸਾਡੇ ਚੱਲਣਗੇ ਔਰ ਤਾਸੂ ਆਪਰੇਸ਼ਨਸ ਕਰਾਂਗੇ ਤਾਂ ਅਗਲੇ 72 ਘੰਟੇ ਲਈ ਪੂਰਾ ਜਿਹੜਾ ਹੈਗਾ ਗੱਦਬਾ ਜਿਹੜਾ ਪੁਲਿਸ ਦਾ ਕੰਮ ਕਰਾਂਗੇ ਸਰ 12 ਘੰਟੇ ਵਿੱਚ 100 ਸ੍ਰੀਲੰਕਾ ਦੇ 150 ਦੇ ਕਰੀਬ ਡਿਟੈਂਸ਼ਨਸ ਹੋਈਆਂ ਜੀ ਜਦੋਂ ਲਾਸਟ ਰਿਪੋਰਟ ਆਈ ਹੈ 100 ਦੇ ਕਰੀਬ ਅਸੀਂ ਅਰੈਸਟ ਕਰ ਲਿਆ ਤਿੰਨ ਉਹਦੇ ਵਿੱਚੋਂ ਪੀਓ ਗ੍ਰਫਤਾਰ ਕੀਤੇ ਆ ਔਰ ਤਿੰਨ ਜਿਹੜੇ ਹੈਗੇ ਕੰਟਰੀ ਮੈਟ ਵੈਪਨਸ ਵੀ ਰਿਕਵਰ ਹੋਏ ਸਰ ਕੋਈ ਖਾਸ ਲਾਕੇ ਵੀ ਲਾਈ ਜਾ ਰਹੇ ਨਹੀਂ ਅ ਨਾਈਟ ਪੁਲਿਸਿੰਗ ਸਟੇਮ ਰੂਟੀਨ ਚ ਸਾਡੀ ਚੱਲਦੀ ਹੈ ਲੇਕਿਨ ਜਿਹੜਾ ਆਪਰੇਸ਼ਨ ਪ੍ਰਹਾਰ ਹੈ ਉਹਦੇ ਵਿੱਚ ਸਾਰੇ ਅਫਸਰ ਸਾਰੇ ਐਸ ਐਚ ਓ ਬਾਹਰ ਰਹਿਣਗੇ ਮੈਕਸਿਮਮ ਫੋਰਸ ਜਿਹੜੀ ਬਾਹਰ ਰਹੇਗੀ ਪਰਮਨੈਂਟ ਨਾਕੇ ਮੈਂ ਕਿਹਾ ਹੈਗਾ ਗੌਰਵ ਸਿੰਘ ਐਸਐਸਪੀ ਕਪੂਰਥਲਾ ਨੂੰ ਪਰਮਨੈਂਟ ਨਾਕੇ ਵੀ ਅਸੀਂ ਵਧਾਈ ਵਧਾਵਾਂਗੇ ਤੇ ਜਿਹੜੇ ਨਾਨ ਆਪਰੇਸ਼ਨਲ ਡਿਊਟੀਆਂ ਤੋਂ ਪੁਲਿਸ ਕਰਮੀਆਂ ਉਹਨਾਂ ਨੂੰ ਹਟਾ ਕੇ ਆਪਰੇਸ਼ਨਲ ਡਿਊਟੀਆਂ 'ਚ ਲਾਵਾਂਗੇ ਜਿਹੜੇ ਕੋਈ 150 ਤੁਸੀਂ ਕਹਿ ਰਹੇ ਹੋ ਕਿ ਉਹ ਕਪੂਰਥਲਾ ਰੇਂਜ 'ਚ ਹੈ ਕਿ ਜਲੰਧਰ ਸਾਰੇ ਜਿੰਦੇ ਜਿਹੜੇ ਜਿਹੜੇ 150 ਦੀ ਗੱਲ ਹੈ ਉਹ ਪੂਰੇ ਜਲੰਧਰ ਰੇਂਜ ਦੀ ਹੈਗੀ ਕਪੂਰਥਲਾ ਦੇ ਵਿੱਚ 50 ਤੋਂ ਵੱਧ ਡਿਟੇਨ ਕਿਤੇ ਔਰ ਆਈ ਥਿੰਕ 30 33 ਦੇ ਕਰੀਬ ਅਰੈਸਟ ਕੀਤੇ ਆ ਪਹਿਲੇ ਦਿਨ ਸਰ ਇੱਕ ਗਨ ਕਲਚਰ ਦੀ ਗੱਲ ਕਰੀਏ ਤੇ ਡੀਜੀਪੀ ਸਾਹਿਬ ਨੇ ਵੀ ਬੜੇ ਸਟ੍ਰਿਕ ਐਕਸ਼ਨ ਲਈਆ ਹੈਗਾ 7000 ਦੇ ਕਈ ਪੂਰੇ ਪੰਜਾਬ ਦੇ ਵਿੱਚ ਜਿਹੜੇ ਗੰਗਾਸਾ ਰੱਦ ਕਰਨ ਲਈ ਗਿਆ ਗਿਆ ਹੈ ਕਪੂਠਲਾ ਤੇ ਜੀ ਗੱਲ ਕਰੀਏ ਤੇ ਕਪੂਠਾ ਜਿੱਥੇ ਕਿੰਨੇ ਲੋਕ ਨੇ ਇਹ ਜਿਹੜੇ ਇਲੀਗਲ ਗੂਸੇ ਦਾ ਫਸਿਆ ਜਿਲਾਂ ਦੇ ਨਹੀਂ ਲੋਡ ਸੀ ਵੈਪਨਸ ਲੈ ਕੇ ਐਕਸ਼ਨ ਨੇ ਤੇ ਕੋ ਜਿੱਥੇ ਕੋਈ ਸਾਨੂੰ ਇਸ ਤਰ੍ਹਾਂ ਦੀ ਖਬਰ ਆਂਦੀ ਹੈ ਕਿ ਵੈਪਨ ਬ੍ਰੈਂਡ ਸਿੰਘ ਹੈਗੀ ਹੈ ਉੱਥੇ ਅਸੀਂ ਪਰਚਾ ਵੀ ਦੰਦੇ ਆ ਅਸਲਾ ਲਾਇਸੈਂਸ ਕੈਨਸਲ ਵੀ ਕਰਾਨੇ ਆ ਕਿਉਂਕਿ ਇਹ ਮਤਲਬ ਕਮਿਸ਼ਨਰਟ ایرিয়া ਨਹੀਂ ਹੈਗਾ ਇਹਦੇ ਵਿੱਚ ਡੀਸੀ ਦਾ ਰੋਲ ਹੁੰਦਾ ਤਾਂ ਡੀਸੀ ਨੂੰ ਲਿਖ ਕੇ ਭੇਜਿਆ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਉਹ ਜਿਹੜਾ ਹੈਗਾ ਅਸਲਾ ਕੈਨਸਲ ਹੁੰਦਾ ਕਿਉਂਕਿ ਜਨਰਲੀ ਅਸਲਾ ਉਸ ਨੂੰ ਦਿੱਤਾ ਜਾਂਦਾ ਜਿਹੜਾ ਕੋਈ ਸ਼ਖਸ ਜ਼ਾਹਰ ਕਰਦਾ ਕਿ ਉਹਦੀ ਸਿਕਿਉਰਿਟੀ ਨੂੰ ਖਤਰਾ ਹੈ ਤਾਂ ਇੱਕ ਪ੍ਰੋਪਰ ਜਿਹੜਾ ਹੈਗਾ ਪ੍ਰੋਸੀਜਰ ਫਾਲੋ ਕਰਕੇ ਅਸਲਾ ਦਿੱਤਾ ਜਾਂਦਾ ਹੈ ਤੇ ਜੇ ਕੈਨਸਲ ਕਰਨਾ ਉਹਦਾ ਵੀ ਇੱਕ ਪ੍ਰੋਪਰ ਪ੍ਰੋਸੀਜਰ ਪ੍ਰੋਸੀਜਰ ਜਿਹੜਾ ਸਾਨੂੰ ਫਾਲੋ ਕਰਨਾ ਹੈ। ਲਾਕੇ ਤੁਸੀਂ ਕਹਿ ਰਹੇ ਲਾ ਰਹੇ ਆ ਪਰ ਲਾਕੇ ਲਗਾਏ ਜਾਂਦੇ ਆ ਪਰ ਨਫਰੀ ਬਹੁਤ ਹੀ ਬਹੁਤ ਘੱਟ ਲੱਗੇਗੀ। ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਨਫਰੀ ਘੱਟ ਹੈ ਇਹ ਜਿਹੜੀ ਹੈ ਜੀ ਪ੍ਰੀਮੀਅਲ ਪ੍ਰੋਬਲਮ ਹੈ ਸਾਰੀ ਰੇਂਜ ਦੀ ਹੈ। ਅਸੀਂ ਇਸੇ ਕਰਕੇ ਤੁਹਾਨੂੰ ਕਿਹਾ ਨਾਨ ਆਪਰੇਸ਼ਨਲ ਡਿਊਟੀਆਂ ਤੋਂ ਬੰਦੇ ਹਟਾ ਕੇ ਦਫ਼ਤਰਾਂ ਤੋਂ ਬੰਦੇ ਹਟਾ ਕੇ ਔਰ ਜਿੱਥੇ ਸਾਨੂੰ ਲੱਗਦਾ ਕਿ ਕਿਤੇ ਗਨਮੈਨ ਫालतू ਕਿਸੇ ਨੂੰ ਦਿੱਤਾ ਹੋਇਆ ਉੱਥੋਂ ਹਟਾ ਕੇ ਆਪਰੇਸ਼ਨਲ ਡਿਊਟੀਆਂ ਤੇ ਅਸੀਂ ਲਗਾ ਰਹੇ ਹੁਣੇ ਪੁਲਿਸ ਤੇ ਦਬਾਅ ਬਹੁਤ ਹੈ ਇਸ ਟਾਈਮ ਖਾਣਿਆਂ ਦੇ ਐਸਐਚਓ ਤੇ ਬਹੁਤ ਦਬਾਅ ਹੈ ਜੀ ਤੁਹਾਡੀ ਬਿਲਕੁਲ ਗੱਲ ਠੀਕ ਹੈ ਤੇ ਨਫਰੀ ਮਤਲਬ ਨਾਨ ਆਪਰੇਸ਼ਨਲ ਡਿਊਟੀਆਂ ਨੂੰ ਅਸੀਂ ਘਟਾ ਕੇ ਇੱਥੇ ਲਗਾ ਰਹੇ ਹਾਂ ਟ੍ਰੈਫਿਕ ਦੇ ਕਿਸ਼ਰ ਸੱਤ ਬੰਦੇ ਸਿੱਟੀ ਜਾਂਦੇ ਹਾਦਸੇ ਇਹ ਦਿਹਾੜ ਮੈਂ ਜਲੰਧਰ ਰੇਂਜ ਦੀ ਗੱਲ ਕਰ ਰਹੀ ਹਾਂ ਜਿਹਦੇ ਵਿੱਚ ਕਿ ਰੂਰਲ ਏਰੀਆ ਕਾਫੀ ਜਾਂਦਾ ਹੈ ਔਰ ਸ਼ਹਿਰ ਦੇ ਵਿੱਚ ਸਾਡੇ ਕੋਲ ਹਿਸ਼ਾਰਪੁਰ ਦਾ ਕੁਝ ਏਰੀਆ ਸ਼ਹਿਰੀ ਹੈਗਾ ਔਰ ਕਪੂਰਥਲਾ ਸਿਟੀ ਏਰੀਆ ਸਰ ਕੋਈ ਇੰਨੇ ਸਾਰੇ ਜਿਹੜੇ ਆਪਰੇਸ਼ਨਸ ਹੋਏ ਹੈਗਾ ਉਹਨਾਂ ਦਾ ਕੋਈ ਖਾਸ ਇੱਕੋ ਹੀ ਹੈ ਉਹ ਜਿਆ ਗੈਂਗਸਟਰ ਤਾਂ ਫਿਰ ਸਾਡੇ ਗੈਂਗਸਟਰ ਹੈਗੇ ਜੀ ਬਿੰਨੀ ਗੁੱਜਰ ਗੈਂਗ ਹੈਗਾ ਅਤੇ ਗੋਲਡੀ ਬਰਾਡ ਗੈਂਗ ਦੇ ਐਸੋਸੀਏਟ ਹੈਗੇ ਆ ਉੰਮੀਹਾ ਗੈਂਗ ਦੇ ਹੈਗੇ ਆ ਕਾਫੀ ਐਸੋਸੀਏਟਸ ਹੈਗੇ ਜਿਹੜੇ ਫੁੱਟ ਸੋਲਜਰਸ ਉਹਨਾਂ ਨੂੰ ਸਪੋਰਟ ਕਰਦੇ ਆ ਕਿਸੇ ਨੂੰ ਵੀ ਅਸੀਂ ਮਤਲਬ ਬਖਸ਼ ਨਹੀਂ ਰਹੇ ਆ ਸਾਰਿਆਂ ਨੂੰ ਮਤਲਬ ਲਾਅ ਜਿਹੜਾ ਹੈਗਾ ਉਹ ਸਟਰੋਂਗਲੀ ਫੇਸ ਕਰਨਾ ਪਏਗਾ ਲਾਸਟ ਸਰ ਕੋਈ ਮੈਸੇਜ ਇਹੋ ਜਿਹੇ ਜਿਹੜੇ ਅਪਰਾਧਿਕ ਗਤੀਵਿਧੀਆਂ ਦੇਖੋ ਮੈਸੇਜ ਇਹੀ ਹੈ ਕਿ ਤਾਂ ਪਬਲਿਕ ਦੇ ਵਿੱਚ ਇਹ ਜਿਹੜਾ ਹੈਗਾ ਟੂ ਇਨਸਟਿਲ ਦ ਸੈਂਸ ਆਫ ਕੌਨਫੀਡੈਂਸ ਇਨ ਦ ਪਬਲਿਕ ਤੇ ਐਂਟੀ ਨੈਸ਼ਨਲ ਸੋਸ਼ਲ 엘ਮੈਂਟਸ ਨੂੰ ਇਹ ਸਟਰੋਂਗ ਮੈਸੇਜ ਯਾਦਾ ਏਰੀਆ ਛੱਡ ਦੋ ਜਾਂ ਫਿਰ ਜਿਹੜਾ ਲਾਅ ਹੈ ਉਹਨੂੰ ਸਟਰੋਂਗਲੀ ਫੇਸ ਕਰਨ ਲਈ ਤਿਆਰ ਹੋ।